ਲੱਖ ਦਾ ਘੇਰਾ ਪਿਆ। ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, 10 ਲੱਖ ਦਾ ਘੇਰਾ ਏ। ਇੱਕ ਵਾਰ ਨਗਾਰਾ ਵਜਾਓ, ਨਗਾਰਾ। ਹੁਣ ਨਗਾਰਾ ਮਾੜਾ ਮੋਟਾ ਬੰਦਾ ਨਹੀਂ ਵਜਾ ਸਕਦਾ, ਜਥੇਦਾਰਾਂ ਨੂੰ ਪਤਾ ਏ, ਜਿਹੜਾ ਪੂਰੇ ਖੁਰਾਕ ਖਾਂਦਾ ਨਗਾਰਾ ਉਹ ਵਜਾ ਸਕਦਾ ਏ। ਬਾਬਾ ਜੀ, ਨਗਾਰਾ ਵਜਾਓ, ਦੁਸ਼ਮਣ ਨੂੰ ਐਵੇਂ ਪਤਾ ਲੱਗੇ ਇੱਥੇ ਲੱਖਾਂ ਹੀ ਫੌਜ ਬੈਠੀ ਹੈ, ਇੱਥੇ ਗੁਰੂ ਦਾ ਖਾਲਸਾ ਬੈਠਾ ਏ। ਬਾਬਾ ਜੀਵਨ ਸਿੰਘ ਸਾਹਿਬ ਜੀ ਜਿਵੇਂ ਨਗਾਰੇ ਤੇ ਚੋਟਾਂ ਚਮਕੌਰ ਦੀ ਗੜ੍ਹੀ ਵਿੱਚ ਲਾਉਂਦਾ ਏ, ਉਹਨਾਂ ਲਾਈਨਾਂ ਨੂੰ ਭਾਈ ਰਣਜੀਤ ਸਿੰਘ, ਭਾਈ ਕੁਲਦੀਪ ਸਿੰਘ ਪਿੰਗੜੀ, ਦਾਸ ਭਾਈ ਲਖਬੀਰ ਸਿੰਘ ਮਸਤ ਦਾ ਕਵੀਸ਼ਰ ਜਥਾ ਇਹਨਾਂ ਲਫ਼ਜ਼ਾਂ ਵਿੱਚ ਹੈ। ਐਉਂ ਕਹੀ।
ਚਮਕੌਰ ਦੀ ਜੰਗ ਦੀਆਂ ਗੱਲਾਂ ਹੋ ਪਈਆਂ ਅਸਮਾਨੀ, ਧਰਮੀ ਸਰਦਾਰਾਂ ਨੇ ਇੱਥੇ ਕੀਤੀ ਕਾਇਮ ਨਿਸ਼ਾਨੀ, ਧਰਮੀ ਸਰਦਾਰਾਂ ਨੇ ਇੱਥੇ ਕੀਤੀ ਕਾਇਮ ਨਿਸ਼ਾਨੀ।
ਓਏ ਅੰਮ੍ਰਿਤ ਦੀ ਸ਼ਕਤੀ ਚੋਂ ਅੱਖਾਂ ਬਣ ਗਈਆਂ ਅੰਗਿਆਰੇ, ਰਣਜੀਤ ਨਗਾਰੇ ਤੇ ਬਾਬਾ ਜੈਤਾ ਚੋਟਾਂ ਮਾਰੇ, ਰਣਜੀਤ ਨਗਾਰੇ ਤੇ ਬਾਬਾ ਜੈਤਾ ਚੋਟਾਂ ਮਾਰੇ।
ਓ ਰੰਗਰੇਟੇ ਸੂਰਮੇ ਨੂੰ ਕਰਦੇ ਪਿਆਰ ਗੁਰੂ ਜੀ ਡਾਢਾ, ਖੁਸ਼ ਹੋ ਕੇ ਤੋਂ ਕਹਿੰਦੇ ਪੰਜਵਾਂ ਪੁੱਤਰ ਸਾਡਾ।
ਓ ਧਰਮੀ ਸਰਦਾਰਾਂ ਦੇ ਰਹਿਣੇ ਵੱਜਦੇ ਸਦਾ ਨਗਾਰੇ, ਰਣਜੀਤ ਨਗਾਰੇ ਤੇ ਬਾਬਾ ਜੈਤਾ ਚੋਟਾਂ ਮਾਰੇ, ਰਣਜੀਤ ਨਗਾਰੇ ਤੇ ਸਿੰਘ ਸੂਰਮਾ ਚੋਟਾਂ ਮਾਰੇ।
ਓ ਜੀਵਨ ਸਿੰਘ ਬਾਬਾ ਜੀ ਬੈਠੇ ਮੋਰਚਾ ਖੂਬ ਸੰਭਾਲੀ, ਬਾਬੇ ਦੇ ਜੋਸ਼ ਅੱਗੇ ਫਿੱਕੀ ਪਈ ਸੂਰਜ ਦੀ ਲਾਲੀ, ਬਾਬੇ ਦੇ ਜੋਸ਼ ਅੱਗੇ ਫਿੱਕੀ ਪਈ ਸੂਰਜ ਦੀ ਲਾਲੀ।
ਓ ਸੀ ਰੋਹਬ ਸੂਰਮੇ ਦਾ, ਫਿੱਕੇ ਪੈ ਗਏ ਸੂਰਜ ਤਾਰੇ, ਰਣਜੀਤ ਨਗਾਰੇ ਤੇ ਸਿੰਘ ਸੂਰਮਾ ਚੋਟਾਂ ਮਾਰੇ, ਰਣਜੀਤ ਨਗਾਰੇ ਤੇ ਬਾਬਾ ਜੈਤਾ ਚੋਟਾਂ ਮਾਰੇ।
ਕਲਗੀਧਰ ਬਾਪੂ ਨੇ ਬਾਬਾ ਜੀ ਨੂੰ ਹੁਕਮ ਸੁਣਾਇਆ, ਤੇ ਥਾਪੜਾ ਬਾਬੇ ਨੂੰ ਚਾਲਾ ਬਾਹਰ ਗੜ੍ਹੀ ਚੋਂ ਪਾਇਆ, ਤੇ ਥਾਪੜਾ ਬਾਬੇ ਨੂੰ ਚਾਲਾ ਬਾਹਰ ਗੜ੍ਹੀ ਚੋਂ ਪਾਇਆ।
ਓ ਜੀਵਨ ਸਿੰਘ ਬਾਬੇ ਨੇ ਲਾਏ ਸਦਾ ਸੱਚ ਦੇ ਨਾਅਰੇ, ਰਣਜੀਤ ਨਗਾਰੇ ਤੇ ਬਾਬਾ ਜੈਤਾ ਚੋਟਾਂ ਮਾਰੇ, ਰਣਜੀਤ ਨਗਾਰੇ ਤੇ
ਬਾਬਾ ਜੈਤਾ ਚੋਟਾਂ ਮਾਰੇ।
ਇਹ ਬਿਲਕੁਲ ਨਵੀਆਂ ਰਚਨਾ ਲਿਖੀਆਂ ਏ। ਤੁਸੀਂ ਸੁਣਦੇ ਹੋ, YouTube ਦੀ ਦੁਨੀਆ ਵਿੱਚ ਜਾਓ, ਸੁਣੋ ਕੁਲਦੀਪ ਪਿਰੰਗੜੀ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ, ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। YouTube ਦੀ ਦੁਨੀਆ 'ਚ ਜਾਓ, ਸੁਣੋ ਕੁਲਦੀਪ ਪਿੰਗੜੀ ਦੀਆਂ ਰਚਨਾ। ਬੜੇ ਬੜੇ ਫਨਕਾਰਾਂ ਨੇ, ਬੜੇ ਬੜੇ ਢਾਡੀਆਂ ਨੇ, ਬੜੇ ਬੜੇ ਕਵੀਸ਼ਰਾਂ ਨੇ ਗਾਇਆ ਜਿਹਨੂੰ, ਇਹ ਉਹ ਜੱਥਾ ਹੈ। ਸੋ ਇੱਥੇ ਹੀ ਸਮਾਪਤੀ ਹੈ। ਬਹੁਤ ਸਾਰੀ ਮਾਇਆ ਗੁਰੂ ਕੀ ਸੰਗਤ ਵੱਲ।